ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਖਤ ਪੰਜਾਬ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਤੇ ਸੀਨੀਅਰ ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਮੌਜੂਦ ਨੇ। ਬੇਹੱਦ ਅਹਿਮ ਖਬਰ ਜੋ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦਾ ਰਿਐਕਸ਼ਨ ਸਾਹਮਣੇ ਆਇਆ ਭਰਤੀ ਨੂੰ ਲੈ ਕੇ, ਉਹਦੇ ਉੱਤੇ ਅਸੀਂ ਗੱਲਬਾਤ ਨੂੰ ਅੱਗੇ ਵਧਾਵਾਂਗੇ। ਅੰਦਰ ਕੀ ਚੱਲ ਰਿਹਾ ਹੈ, ਕੁਝ ਹੋਰ ਪੰਥਕ ਸਿਆਸਤ ਨਾਲ ਜੁੜੀਆਂ ਖਬਰਾਂ ਉਹ ਵੀ ਨਾਲੋਂ ਨਾਲ ਚਰਚਾ ਵਿੱਚ ਸ਼ਾਮਲ ਹੋਣਗੀਆਂ। ਗਿਆਨੀ ਹਰਪ੍ਰੀਤ ਸਿੰਘ ਇਸ ਸਾਰੇ ਮਾਮਲਿਆਂ ਬਾਰੇ ਕੀ ਸੋਚਦੇ ਨੇ, ਉਹਨਾਂ ਤੱਕ ਵੀ ਕਰਕੇ ਉਹ ਮਾਮਲਾ ਵਿੱਚ ਲਿਆਂਦਾ। ਸਵਾਗਤ ਹੈ ਤੁਹਾਡਾ ਪੱਟੀ ਸਾਹਿਬ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦਾ ਬਾਡੀ ਲੈਂਗੁਏਜ ਕਹਿ ਲਈਏ ਕਿ ਜਿਸ ਢੰਗ ਨਾਲ ਉਹਨਾਂ ਨੇ ਮੀਡੀਆ ਵਿੱਚ ਆ ਕੇ ਆਪਣੇ ਵੱਲੋਂ ਜੋ ਆਦੇਸ਼ ਕਹਿ ਲਓ ਜਾਰੀ ਕੀਤੇ ਨੇ, ਕੀ ਉਹਨੂੰ ਅਕਾਲੀ ਦਲ ਮੰਨੇਗਾ ਜਾਂ ਉਹ ਤੋਂ ਮੁਨਕਰ ਹੋਏਗਾ ਭਰਤੀ ਨੂੰ ਲੈ ਕੇ? ਮਤਲਬ ਕਿ ਹੁਣ ਤਾਂ ਸਾਫ਼ ਹੋ ਗਿਆ ਨਾ ਕਿ ਜੋ ਅਕਾਲੀ ਦਲ ਬਾਦਲ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਉਹ ਫਰਜ਼ੀ ਭਰਤੀ ਹੈ, ਬੋਗਸ ਭਰਤੀ ਹੈ। ਤੇ ਜੋ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿ ਰਹੇ ਨੇ, ਜੇ ਅਸੀਂ ਉਹਨੂੰ ਸਮਝਣਾ ਚਾਹੀਏ ਉਹਦੇ ਕੀ ਭਾਵ ਨਿਕਲਦੇ ਨੇ ਕਿ ਕੀ ਇਹ ਖੰਡਾ ਖੜਕਾਉਣ ਵਾਲੇ ਪਾਸੇ ਤੁਰ ਪਏ ਨੇ ਜਾਂ ਫਿਰ ਜਿਵੇਂ ਕਹਿੰਦੇ ਕਿ ਕਦੇ ਇੱਕ ਕਦਮ ਅੱਗੇ ਦੋ ਕਦਮ ਪਿੱਛੇ, ਥੋੜਾ ਮਤਲਬ ਕਿ ਰਲ ਮਿਲ ਕੇ ਵਾਲਾ ਕੰਮ ਜਿਹਾ ਚੱਲ ਰਿਹਾ।
ਵੇਖੋ, ਗਿਆਨੀ ਰਘਬੀਰ ਸਿੰਘ ਦੀ ਦੇਰ ਆਏ ਦਰੁਸਤ ਵਾਲੀ ਗੱਲ ਆਇਆ। ਜੇ ਕਿਤੇ ਪਹਿਲਾਂ ਇੰਨਾ ਸਖਤ ਐਕਸ਼ਨ ਲੈ ਲੈਂਦੇ, ਜਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ ਅਸੀਂ ਭਰਤੀ ਕਰਾਂਗੇ, ਤੇ ਉਦੋਂ ਆਦੇਸ਼ ਜਾਰੀ ਕਰ ਦਿੰਦੇ ਕਿ ਵੀ ਇਹਦੀ ਪੂਰੀ ਪਰਚੀਆਂ ਛਪਾਉਣ ਦਾ ਸਾਰਾ ਜਿਹੜਾ ਪ੍ਰਬੰਧ ਆ ਉਹ 7 ਮੈਂਬਰੀ ਕਮੇਟੀ ਕਰੇਗੀ। ਜੇ ਉਦੋਂ ਇਹ ਗੱਲ ਕਿ ਠੋਕ ਵਜਾ ਕੇ ਕਹਿ ਦਿੰਦੇ ਤੇ ਜੇ ਉਹਨਾਂ ਫੇਰ ਵੀ ਨਹੀਂ ਸੀ ਮੰਨੀ ਤੇ ਉਦੋਂ ਹੀ ਇਹਨਾਂ ਨੂੰ ਤਲਬ ਕਰ ਲੈਂਦੇ ਵੀ ਆ ਜਾਓ ਇੱਧਰ ਵੀ ਅਕਾਲ ਤਖਤ ਤੇ, ਫਿਰ ਸ਼ਾਇਦ ਅੱਜ ਇਹ ਗੱਲ ਨਾ ਹੁੰਦੀ। ਦੂਸਰੀ ਚੀਜ਼, ਮੈਨੂੰ ਇੱਕ ਸਵਾਲ ਪੁੱਛਿਆ ਗਿਆ ਸੀਗਾ ਵੀ ਵਿਰਸਾ ਸਿੰਘ ਵਲਟੋਹਾ ਬਾਰੇ, ਉਹਨੂੰ ਕਿਉਂ ਐਡਾ ਸਖਤ ਐਕਸ਼ਨ ਲਿਆ ਗਿਆ? ਮੈਂ ਕਿਹਾ ਸਖਤ ਨਹੀਂ, ਨਰਮ ਐਕਸ਼ਨ ਲਿਆ ਗਿਆ। ਸਾਡਾ ਇੱਕ ਅਸੂਲ ਆ ਵੀ ਜਿਹੜਾ ਅਕਾਲ ਤਖਤ ਤੇ ਚੜ੍ਹ ਕੇ ਆਊਗਾ ਉਹਦੇ ਵਾਸਤੇ ਤੇਗ ਹੋਊ ਤੇ ਜਿਹੜਾ ਝੁੱਕ ਕੇ ਆਊਗਾ ਉਹਦੇ ਵਾਸਤੇ ਦੇਗ ਹੋਊਗੀ। ਤੇ ਜੇ ਕੋਈ ਬੰਦਾ ਆ ਕੇ ਜਥੇਦਾਰ ਅਕਾਲ ਤਖਤ ਨੂੰ ਧਮਕਾਉਂਦਾ ਤੇ ਫਿਰ ਉਹਦੇ ਖਿਲਾਫ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ। ਜਥੇਦਾਰ ਅਕਾਲ ਤਖਤ ਨੂੰ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਧਮਕਾਉਣਾ, ਇਹ ਗੱਲ ਕਹਿਣੀ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜੇ ਤੁਸੀਂ ਕੋਈ ਸਖਤ ਕਾਰਵਾਈ ਕੀਤੀ ਤੇ ਫਿਰ ਬਾਕੀ ਕੋਈ ਬੋਲੇ ਨਾ ਬੋਲੇ, ਮੈਂ ਤੇ ਖੰਡਾ ਖੜਕਾਊਂਗਾ, ਧਮਕੀ ਸੀ ਜਥੇਦਾਰਾਂ ਨੂੰ। ਤੇ ਮੈਂ ਫਿਰ ਕਹਿੰਦਾ ਵੀ ਜਥੇਦਾਰਾਂ ਨੇ ਨਰਮ ਐਕਸ਼ਨ ਲਿਆ ਵੇ, ਇਸ ਵਿਅਕਤੀ ਨੂੰ ਪੰਥ ਚੋਂ ਕੱਢ ਦੇਣਾ ਚਾਹੀਦਾ ਸੀਗਾ। ਜੇ ਪੰਥ ਚੋਂ ਕੱਢ ਦਿੱਤਾ ਹੁੰਦਾ ਤੇ ਆਹ ਜਿਹੜੀ ਭਰਤੀ ਅੱਜ ਹੋਈ, ਇਹ ਭਰਤੀ ਕਦੀ ਨਾ ਹੁੰਦੀ। ਡਰ ਹੁੰਦਾ ਅਕਾਲੀਆਂ ਨੂੰ ਵੀ ਸਾਡੀ ਵਾਰੀ ਵੀ ਆ ਜਾਣੀ। 27 ਜਨਵਰੀ ਨੂੰ ਜਿਹੜੀ ਜਥੇਦਾਰਾਂ ਦੀ ਮੀਟਿੰਗ ਹੋਣੀ ਸੀ ਉਹ ਰੱਦ ਕਿਉਂ ਕਰਾਈ ਗਈ? ਗਿਆਨੀ ਹਰਪ੍ਰੀਤ ਨੇ ਕਿਹਾ ਸੀਗਾ ਜਥੇਦਾਰ ਅਕਾਲ ਤਖਤ ਨੂੰ ਮੈਨੂੰ ਪਤਾ ਲੱਗਾ ਤੁਸੀਂ ਮੀਟਿੰਗ ਰੱਖੀ ਆ, ਕਹਿੰਦੇ ਹਾਂ ਰੱਖੀ ਆ, ਤੇ ਉਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਦਬਾਅ ਬੜਾ ਪੈਣਾ, ਜਿਹਨੂੰ ਰੱਦ ਨਾ ਕਰਿਓ। ਉਹ ਕਹਿੰਦੇ ਬਿਲਕੁਲ ਨਹੀਂ ਕਰਾਂਗੇ। ਲੇਕਿਨ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਕੀ ਮਜਬੂਰੀ ਸੀ, ਉਹ ਮੀਟਿੰਗ ਰੱਦ ਕਰਕੇ ਤੇ ਆਪ ਵਿਦੇਸ਼ ਨਿਕਲ ਗਏ। ਵਿਦੇਸ਼ ਨਿਕਲਣ ਤੋਂ ਬਾਅਦ ਫਿਰ ਜਿਹੜਾ 11 ਦਾ ਪ੍ਰੋਗਰਾਮ ਸੀ ਵੀ 16 ਦਿਨ ਦਾ ਬਣ ਗਿਆ ਉਹਨਾਂ ਦਾ। ਆਏ ਉਹਨਾਂ ਦਿਨਾਂ 'ਚ ਉਹਨਾਂ ਆਪਣੀ ਭਰਤੀ ਅੱਧੀ ਕੰਪਲੀਟ ਕਰ ਲਈ ਸੀਗੀ। ਇਸ ਕਰਕੇ ਮੈਂ ਨਾ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੁੰਦੀ ਜਿਹੜੀ ਮਰਿਆਦਾ ਅਨੁਸਾਰ ਬਣਦੀ, ਤੇ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ। ਅੱਜ ਦੀ ਡੇਟ ਦੇ ਵਿੱਚ ਜੇ ਕਹੀਏ ਅਕਾਲ ਤਖਤ ਦੇ ਹੁਕਮਾਂ ਦੀ ਸਭ ਤੋਂ ਵੱਧ ਅਵਗਿਆ, ਉਲੰਘਣਾ ਤੇ ਟਿੱਚ ਜੰਨਣ ਵਾਲਾ ਕੰਮ ਜਿਹੜਾ ਇਹਨਾਂ ਅਕਾਲੀਆਂ ਨੇ ਕੀਤਾ, ਬਾਕੀ ਕਿਸੇ ਨੇ ਕੀਤਾ। ਦੋ ਕਹਿੰਦਾ ਆਪਣੇ ਹੋਰ ਕੰਗਣਾ ਰੱਖੇ ਨੇ। ਇੱਕ ਕੰਗਣਾ ਤੇ ਪਹਿਲਾਂ ਹੁੰਦਾ ਸੀਗਾ ਆਪਣਾ ਜਿਹੜਾ ਹੈਗਾ ਇੱਕ ਕੰਗਣਾ ਗੌਰੇ ਮਸਕੀਨ, ਇੱਕ ਹੁਣ ਉਹਦੇ ਨਾਲ ਬਕਾਇਦਾ ਤੌਰ ਤੇ ਰਲ ਗਿਆ ਵਾ ਸਾਡਾ ਗੁਰਬਖਸ਼ ਸਿੰਘ ਗੁਲਸ਼ਨ। ਵਿਦੇਸ਼ ਚੋਂ ਆ ਕੇ ਭਾਲ ਰਿਹਾ ਵੀ ਮੈਨੂੰ ਜਥੇਦਾਰੀ ਅਕਾਲ ਤਖਤ ਮਿਲ ਗਈ। ਤੇ ਮੈਂ ਤੁਹਾਨੂੰ ਦੱਸ ਦਿਆਂ ਇਹਦੇ ਚ ਲੈਣ ਦੇਣ ਹੋਣਾ ਵਾ ਹੁਣ ਜਥੇਦਾਰੀਆਂ 'ਚ ਲੈਣ ਦੇਣ ਮੋਟਾ ਹੋਏਗਾ, ਕੀ ਹੁੰਦਾ ਮੈਨੂੰ ਨਹੀਂ ਪਤਾ ਇਸ ਗੱਲ ਦਾ। ਲੇਕਿਨ ਜੇ ਬੌਣੇ ਕੱਦ ਵਾਲੇ ਅਸੀਂ ਜਥੇਦਾਰ ਲਾਵਾਂਗੇ ਤੇ ਉਹਨਾਂ ਕੋਲੋਂ ਕੋਈ ਭਲਾਈ ਦੀ ਆਸ ਨਹੀਂ ਰੱਖੀ ਜਾ ਸਕਦੀ, ਭਲਾਈ ਨਹੀਂ ਕਰ ਸਕਣਗੇ, ਉਹ ਮਰਿਆਦਾ ਦੇ ਉੱਤੇ ਪਹਿਰਾ ਨਹੀਂ ਦੇ ਸਕਣਗੇ। ਭਾਈ ਰਣਜੀਤ ਸਿੰਘ ਤੋਂ ਬਾਅਦ ਕੋਈ ਵੀ ਇੰਨੀ ਜੁਰਤ ਵਾਲਾ ਜਥੇਦਾਰ ਨਹੀਂ ਆਇਆ ਜਿਹੜਾ ਆ ਕੇ ਇੱਥੇ ਜਿਹੜਾ ਸੀ ਆਪਣੀ ਗੱਲ ਠੋਕ ਵਜਾ ਕੇ ਕਹਿ ਸਕਦਾ। ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਕਿਸੇ ਵੇਲੇ ਉਹ ਬੜਕ ਮਾਰਦੇ ਸੀ, ਲੇਕਿਨ ਉਸ ਵੇਲੇ ਆ ਜਾਂਦੇ ਸੀ, ਹਾਂ ਜੀ ਇਹ ਬੜਕ ਕਿਉਂ ਮਾਰੀ ਤੁਸੀਂ? ਲੇਕਿਨ ਮੈਂ ਇਹ ਵੀ ਦੱਸ ਦਿਆਂ, ਭਾਈ ਰਣਜੀਤ ਸਿੰਘ ਸੀ ਜਿੰਨੇ ਵੀ ਉਦੋਂ ਬਾਅਦ ਜਥੇਦਾਰ ਬਣੇ ਉਹ ਤਨਖਾਹਦਾਰ ਮੁਲਾਜ਼ਮ ਰਹੇ ਨੇ ਇਹਨਾਂ ਦੇ। ਗਿਆਨੀ ਪੂਰਨ ਸਿੰਘ ਜਿਹੜੇ ਸੀ ਉਹ ਕਾਰਜਕਾਰੀ ਜਥੇਦਾਰ ਅਕਾਲ ਤਖਤ ਦੇ ਨਾਲ ਨਾਲ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀਗੇ। ਜੋਗਿੰਦਰ ਸਿੰਘ ਵੇਦਾਂਤੀ ਆਏ, ਉਹ ਦਰਬਾਰ ਸਾਹਿਬ ਵਿੱਚ ਗ੍ਰੰਥੀ ਵੀ ਸੀ ਤੇ ਜਥੇਦਾਰ ਅਕਾਲ ਤਖਤ ਵੀ ਸੀਗੇ। ਗਿਆਨੀ ਗੁਰਬਚਨ ਸਿੰਘ ਆਏ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀਗੇ ਤੇ ਨਾਲ ਜਥੇਦਾਰ ਵੀ ਸੀਗੇ। ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਪਤਾ ਹੀ ਆ, ਉਹਨਾਂ ਦੇ ਕੋਲੇ ਐਡੀਸ਼ਨਲ ਸੈਕਟਰੀ ਦਾ ਰੁਤਬਾ ਸੀਗਾ, ਗ੍ਰੇਡ ਸੀ ਮਿਲਦਾ ਉਹਨਾਂ ਨੂੰ ਉਹਦਾ। ਜੇ ਆਪਾਂ ਹੁਣ ਗਿਆਨੀ ਰਘਬੀਰ ਸਿੰਘ ਦੀ ਗੱਲ ਕਰ ਲਈਏ, ਅੱਜ ਵੀ ਇਹ ਕਾਰਜਕਾਰੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ। ਮੈਂ ਸਪਸ਼ਟ ਕਰਦਾ, ਪੱਕੇ ਨਹੀਂ, ਪੱਕੇ ਹੈ ਤੇ ਜਥੇਦਾਰ ਅਕਾਲ ਤਖਤ ਪੱਕੇ ਨੇ।
ਇਹਨਾਂ ਦੀ ਖਾਹਿਸ਼ ਇਹ ਹੈ ਵੀ 2 ਸਾਲ ਮੇਰੇ ਰਹਿੰਦੇ ਨੇ ਤੇ ਮੈਂ 2 ਸਾਲ ਜੇ ਮੇਰੀ ਜਥੇਦਾਰ ਦੀ ਛੁੱਟੀ ਹੁੰਦੀ ਹੈ ਤੇ ਮੈਂ ਉੱਥੇ ਬਿਤਾ ਲਵਾਂ ਆਪਣੇ। ਪਤਾ ਨਹੀਂ ਉਹ ਰਹਿਣ ਦਿੰਦੇ ਕਿ ਰਹਿਣ ਦਿੰਦੇ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢ ਦਿੱਤਾ ਉਹਨਾਂ ਨੇ, ਉਹਨਾਂ ਦੀਆਂ ਸੇਵਾਵਾਂ ਖਤਮ ਟੋਟਲੀ ਕਰ ਦਿੱਤੀਆਂ ਗਈਆਂ ਵਾ, ਇੱਦਾਂ ਇਹਨਾਂ ਦੀ ਵੀ ਕਰ ਸਕਦੇ ਆ। ਤੇ ਜਦੋਂ ਇਹ ਕੱਲ ਮਨਾਉਣ ਗਏ ਸੀਗੇ ਧਾਮੀ ਸਾਹਿਬ ਨੂੰ, ਲੱਗਦਾ ਧਾਮੀ ਸਾਹਿਬ ਨੇ ਕੋਈ ਇਹਨਾਂ ਨੂੰ ਤਾਕਤ ਦੀਆਂ ਗੋਲੀਆਂ ਦਿੱਤੀਆਂ ਨੇ ਤੇ ਫਿਰ ਆ ਕੇ ਇਹਨਾਂ ਨੇ ਫਾਇਦਾ ਉਠਾਇਆ ਉਹਦਾ ਤੇ ਅੱਜ ਬਿਆਨ ਦਿੱਤਾ, ਭਾਈ ਜਿਹੜੀ ਪਹਿਲੀ ਭਰਤੀ ਕੀਤੀ ਸੀ ਬਾਦਲ ਦਲ ਨੇ ਉਹ ਰੱਦ, ਉਹਦੀ ਕੋਈ ਤੁਕ ਨਹੀਂ ਬਣਦੀ। ਤੇ 5 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਜਾਂਦਾ ਵੀ ਉਹ ਇਮੀਡੀਏਟਲੀ ਆਪਣੀ ਭਰਤੀ ਸ਼ੁਰੂ ਕਰਨ।
ਜੀ।
ਨਾਲ ਇਹ ਵੀ ਗੱਲ ਕਹੀ ਵੀ ਅਸੀਂ ਅਗਲੇ ਕੁਝ ਦਿਨਾਂ ਦੇ 2-4 ਦਿਨਾਂ ਦੇ ਵਿੱਚ 5 ਸਿੰਘ ਸਾਹਿਬ ਦੀ ਮੀਟਿੰਗ ਕਰ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਜਿਹੜੇ 2 ਵਿਅਕਤੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਿਰਪਾਲ ਸਿੰਘ ਬਡੂੰਗਰ ਇਸ ਕਮੇਟੀ ਚੋਂ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੀਆਂ ਬਕਾਇਦਾ ਤੌਰ ਤੇ ਅਸਤੀਫੇ ਪ੍ਰਵਾਨ ਕਰਕੇ ਤੇ ਨਵੇਂ ਮੈਂਬਰ ਇੱਕ ਕਮੇਟੀ 'ਚ ਪਾਏ ਜਾਣਗੇ ਤੇ ਇਹਨਾਂ ਸੱਤਾਂ ਦੇ ਵਿੱਚ ਇੱਕ ਕਨਵੀਨਰ ਹੀ ਬਣਾਇਆ ਜਾਊਗਾ ਤਾਂ ਕਿ ਉਹਦੀ ਅਗਵਾਈ ਹੇਠ ਸਹੀ ਕੰਮ ਕੀਤਾ ਜਾ ਸਕੇ। ਇਹਦੇ ਉੱਤੇ ਜਦੋਂ ਮੈਂ ਹਰਬੰਸ ਸਿੰਘ ਮੰਝਪੁਰ ਨੂੰ ਪੁੱਛਿਆ ਕਿ ਉਹ ਸਰਗਰਮ ਨੇ ਉਹ ਸੁਧਾਰਵਾਦੀਆਂ ਦੇ ਵਿੱਚ, ਉਹ ਕਹਿੰਦੇ ਜੀ ਜਥੇਦਾਰ ਸਾਹਿਬ ਦੇ ਇਸ ਬਿਆਨ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ, ਪਰ ਇਹ ਬਿਆਨ ਜੇ ਪਹਿਲਾਂ ਆ ਜਾਂਦਾ ਤੇ ਬਹੁਤ ਚੰਗਾ ਹੁੰਦਾ, ਪਰ ਫਿਰ ਵੀ ਦੇਰ ਆਏ ਦਰੁਸਤ ਆਏ, ਉਹਨਾਂ ਦਾ ਬਿਆਨ ਸਵਾਗਤਯੋਗ ਆ। ਤੇ ਮੈਂ ਜਾ ਕੇ ਬੇਨਤੀ ਕਰੂੰਗਾ ਪੰਜ ਮੈਂਬਰੀ ਕਮੇਟੀ ਨੂੰ ਵੀ ਤੁਸੀਂ ਵੀ ਹੁਣ ਘਰ ਤੋਂ ਬੈਠੇ ਰਹੋ, ਇਮੀਡੀਏਟਲੀ ਮੀਟਿੰਗ ਕਰਕੇ ਤੇ ਇਹਦੇ ਤੇ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ। ਦੂਜੇ ਪਾਸੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਸੁਧਾਰਵਾਦੀਆਂ ਦੇ ਆਗੂ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ, ਉਹ ਵੀ ਸਵਾਗਤ ਕਰਦੇ ਨੇ। ਉਹ ਵੀ ਕਹਿੰਦੇ ਜੀ ਜਥੇਦਾਰ ਸਾਹਿਬ ਦਾ ਬਿਆਨ ਬਹੁਤ ਵਧੀਆ ਵਾ, ਅਸੀਂ ਤੇ ਬੜੀ ਦੇਰ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਸੀਗੇ ਕਿ ਤੁਸੀਂ ਬਕਾਇਦਾ ਤੌਰ ਤੇ ਇਹ ਬਿਆਨ ਦਿਓ ਤਾਂ ਕਿ ਅਸੀਂ ਭਰਤੀ ਸ਼ੁਰੂ ਕਰ ਸਕੀਏ। ਉਹਨਾਂ ਨੇ ਕਿਹਾ ਵੀ ਠੀਕ ਆ, 5 ਮੈਂਬਰ ਅਸੀਂ ਹੈਗੇ ਹਾਂ, ਅਸੀਂ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਤੇ ਜਿਹੜਾ ਧਾਮੀ ਸਾਹਿਬ ਦਾ ਅਸਤੀਫਾ ਉਹ ਵੀ ਮੰਦਭਾਗਾ ਵਾ, ਤੇ ਜਿਹੜੀ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਕੀਤੀ ਆ ਉਹ ਵੀ ਮੰਦਭਾਗੀ ਹੈ। ਇਹ ਗੱਲ ਬਕਾਇਦਾ ਤੌਰ ਤੇ ਅੱਜ ਗਿਆਨੀ ਰਘਬੀਰ ਸਿੰਘ ਨੇ ਮੈਨੂੰ ਗੱਲ ਕਹੀ ਹੈ। ਹੁਣ ਇਹ ਕਹਿੰਦੇ ਜੀ ਅਸੀਂ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਵਾ, ਉਹ ਕਹਿੰਦੇ ਜੀ ਅਸੀਂ ਪੰਥਕ ਜਥੇਬੰਦੀ ਦੀ ਇੱਕ ਮੀਟਿੰਗ ਸੱਦਾਂਗੇ ਅਸੀਂ, ਉਹ 'ਚ ਸਮਾਜਿਕ, ਰਾਜਨੀਤਿਕ, ਧਾਰਮਿਕ ਸਾਰਿਆਂ ਦੇ ਆਗੂ ਬੁਲਾਏ ਜਾਣਗੇ। ਉਸ ਮੀਟਿੰਗ 'ਚ ਅਸੀਂ ਫੈਸਲਾ ਕਰਕੇ ਤੇ ਭਰਤੀ ਪ੍ਰਕਿਰਿਆ ਸ਼ੁਰੂ ਕਰਾਂਗੇ। ਰਸੀਦਾਂ ਛਪਾਈਆਂ ਜਾਣਗੀਆਂ, ਕਾਪੀਆਂ ਛਪਾਈਆਂ ਜਾਣਗੀਆਂ ਤੇ ਹਰ ਭਰਤੀ ਦੇ ਨਾਲ ਬਕਾਇਦਾ ਤੌਰ ਤੇ ਜੋ ਆਦੇਸ਼ ਹੋਏ ਨੇ ਅਕਾਲ ਤਖਤ ਤੋਂ ਵੀ ਜਿਹੜੀ ਵੀ ਭਰਤੀ ਹੁੰਦੀ ਉਹਦਾ ਆਧਾਰ ਕਾਰਡ ਜਾਂ ਕੋਈ ਸ਼ਨਾਖਤੀ ਕਾਰਡ ਨਾਲ ਜ਼ਰੂਰ ਲੱਗੇ ਤੇ ਫਿਰ ਉਹ ਭਰਤੀ ਕਰਕੇ ਤੇ ਅਸੀਂ ਅਕਾਲ ਤਖਤ ਦੇ ਜਥੇਦਾਰ ਕੋਲ ਪੇਸ਼ ਕਰਾਂਗੇ ਜੀ ਅਸੀਂ ਭਰਤੀ ਕਰ ਲਈ।
ਸਾਨੂੰ ਅਗਲਾ ਹੁਕਮ ਦੱਸਿਆ ਜਾਵੇ। ਇਸ ਕਰਕੇ ਉਹਨਾਂ ਕਿਹਾ ਜੀ ਘੱਟ ਤੋਂ ਘੱਟ ਸਮਾਂ ਲੱਗੇਗਾ, ਜਲਦੀ ਮੀਟਿੰਗ ਕਰ ਰਹੇ ਸੀ। ਅੱਗੇ ਵੇਖੋ ਜਥੇਦਾਰ ਸਾਹਿਬ ਮੀਟਿੰਗ ਕਦੋਂ ਕਰਦੇ ਆ ਕਦੋਂ ਨਹੀਂ ਕਰਦੇ, ਇਹ ਤੇ ਪਤਾ ਕੋਈ ਨਹੀਂ ਹੈਗਾ। ਲੇਕਿਨ ਲੋਕਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਜ਼ਰੂਰ ਪਾਈ ਜਾਊਗੀ ਵੀ ਘੱਟੋ ਘੱਟ ਜਥੇਦਾਰ ਸਾਹਿਬ ਨੇ ਫਿਰ ਇੱਕ ਬੜਕ ਮਾਰੀ ਹੈ। 2 ਦਸੰਬਰ ਵਾਲੇ ਦਿਨ ਜਦੋਂ ਫੈਸਲੇ ਲੈ ਗਏ ਸੀਗੇ ਉੱਥੋਂ, ਸੰਗਤਾਂ ਦੇ ਵਿੱਚ ਇੱਕ ਪ੍ਰਭਾਵ ਕੀ ਗਿਆ ਸੀਗਾ ਵੀ ਅੱਜ ਗਿਆਨੀ ਰਘਬੀਰ ਸਿੰਘ ਨੇ ਵਾਕਈ ਅਕਾਲੀ ਫੂਲਾ ਸਿੰਘ ਵਾਲੀ ਭੂਮਿਕਾ ਨਿਭਾਈ ਹੈ। ਉਸ ਤੋਂ ਬਾਅਦ ਜਿਹੜੀ ਭੂਮਿਕਾ ਸੀ ਉਹ ਤੋਂ ਲੋਕੀ ਅਸੰਤੁਸ਼ਟ ਹੋ ਗਏ ਸੀਗੇ। ਹੁਣ ਜੇ ਇਹਨਾਂ ਨੇ ਗੱਲ ਕਹਿਤੀ, ਇਹਨਾਂ ਤੇ ਕਿੰਨਾ ਕੁ ਦਬਾਅ ਪਊਗਾ, ਕੀ ਕੀਤਾ ਜਾਊਗਾ, ਇਹਨਾਂ ਦੀ ਛੁੱਟੀ ਵੀ ਕੀਤੀ ਜਾਊਗੀ। ਜਦੋਂ ਗਿਆਨੀ ਰਘਬੀਰ ਸਿੰਘ ਨੂੰ ਪੁੱਛਿਆ ਗਿਆ ਵੀ ਤੁਹਾਡੇ ਬਾਰੇ ਕਿਹਾ ਜਾ ਰਿਹਾ ਵੀ ਤੁਹਾਡੀ ਵੀ ਵਾਰੀ ਆ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ, ਉਹਨਾਂ ਕਿਹਾ ਜੀ ਮੈਂ ਆਪਣਾ ਬੈਗ ਪੈਕ ਰੱਖਿਆ ਵਾ, ਜਦੋਂ ਮਰਜ਼ੀ ਕਹਿਣਗੇ ਆਪਾਂ ਤਿਆਰ ਬਰ ਚੁੱਕ ਚੁੱਕ ਕੇ ਨਾਲ ਤੁਰ ਪਾਂਗੇ।
ਇਸ ਤਰ੍ਹਾਂ ਗੋਲ ਰੱਖਿਆ
ਤੁਹਾਨੂੰ ਪਤਾ ਹੋਏਗਾ, ਤੁਸੀਂ ਗਿਆਨੀ ਕਰਤਾਰ ਸਿੰਘ ਦਾ ਨਾਂ ਸੁਣਿਆ ਹੋਣਾ,
ਜੀ,
ਉਹ ਮਿਨਿਸਟਰ ਸਨ ਸਰਕਾਰ ਦੇ ਵਿੱਚ। ਉਹਨਾਂ ਨੂੰ ਕਿਹਾ ਗਿਆ ਜੀ ਸਰਕਾਰ ਤੇ ਟੁੱਟ ਗਈ ਹੈ ਤਾਂ ਆਪਾਂ ਨੂੰ ਕੋਠੀ ਖਾਲੀ ਕਰਨੀ ਪੈਣੀ ਹੈ। ਇੰਨੇ ਸਾਦੇ ਤੇ ਵਧੀਆ ਬੰਦੇ ਸੀ, ਉਹਨਾਂ ਨੂੰ ਸਿੱਖਾਂ ਦਾ ਦਿਮਾਗ ਵੀ ਕਿਹਾ ਜਾਂਦਾ ਸੀ। ਆਪਣੇ ਸੇਵਾਦਾਰ ਨੂੰ ਕਹਿੰਦੇ ਉਹ ਬਾਹਰ ਜਿਹੜੀ ਤਾਰ ਆ ਨਾ, ਉਹਦੇ ਤੇ ਮੇਰੇ ਇੱਕ ਕਛਹਿਰਾ ਤੇ ਇੱਕ ਪਰਨਾ ਪਿਆ, ਉਹ ਲਾਹ ਲਿਆ ਚੱਲੀਏ ਆਪਾਂ। ਇੰਨੇ ਸਾਦੇ ਬੰਦੇ ਸੀਗੇ। ਇਹੋ ਜਿਹੇ ਲੀਡਰ ਕੌਮ ਦੇ ਹੁੰਦੇ ਨੇ ਜਿਹੜੇ ਆਪਣਾ ਨਹੀਂ ਕੌਮ ਦਾ ਕੁਛ ਸਵਾਰਦੇ, ਆਪਣੀ ਤੇ ਗੱਲ ਚੱਲਦੀ ਰਹਿੰਦੀ ਗੱਲ ਕੋਈ ਨਾ ਕੋਈ। ਲੇਕਿਨ ਅੱਜ ਤੇ ਲੀਡਰ ਕਹਿੰਦੇ ਆਇਓ ਤੇ ਕੀ ਆਏ, ਕੀ ਆਏ ਤੇ ਕੀ ਲਿਆਏ ਹੋ, ਚੱਲੇ ਹੋ ਤੇ ਕੀ ਦੇ ਜੀ।
ਜਾਓ। ਪੱਟੀ ਸਾਹਿਬ, ਇਹਦੇ ਵਿੱਚ ਵੱਡੀ ਗੱਲ ਇਹ ਹੈ, ਚਲੋ ਜਥੇਦਾਰ ਸਾਹਿਬ ਤੇ ਆਪਣਾ ਬਿਸਤਰਾ ਆਪ ਹੀ ਗੋਲ ਕਰਕੇ ਬੈਠੇ ਨੇ ਵੀ ਜਦੋਂ ਇਹਨਾਂ ਨੇ ਕਹਿਤਾ। ਵੈਸੇ ਇਹ ਬੜੀ ਸ਼ਰਮਨਾਕ ਗੱਲ ਹੁੰਦੀ ਹੈ ਕਿ ਜਦੋਂ ਕੌਮ ਦੇ ਜਥੇਦਾਰ ਨੂੰ ਇਹ ਬਿਆਨ ਦੇਣਾ ਪਿਆ ਆ ਕੇ ਕਿ ਸਾਨੂੰ ਕੋਈ ਮਤਲਬ ਕਿ ਉਹਨਾਂ ਦੇ ਭਾਵ ਇਹ ਦੱਸਦੇ ਨੇ ਕਿ ਕੋਈ ਪਤਾ ਨਹੀਂ ਕਦੋਂ ਸਾਡਾ ਬਿਸਤਰਾ ਗੋਲ ਕਰ ਦੇਣ ਜਾਂ ਅਸੀਂ ਤੇ ਆਪਣੇ ਬੈਗ ਨਾਲ ਹੀ ਪੈਕ ਰੱਖਦੇ ਆ, ਕਦੋਂ ਤੋਰ ਦੇਣ। ਬੜੀ ਸ਼ਰਮਨਾਕ ਜਿਹੀ ਗੱਲ ਹੁੰਦੀ ਹੈ ਕਿ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਹੁਣ ਸਵਾਲ ਇਹ ਕਿ ਜਿਹੜੀ ਕਮੇਟੀ ਨੇ ਅੱਗੇ ਕੰਮ ਤੋਰਨਾ ਹੈ, ਜੋ 5 ਮੈਂਬਰੀ ਕਮੇਟੀ ਹੈ, ਬਨਾਮ ਅਕਾਲੀ ਦਲ ਵਾਲਿਆਂ ਦੀ ਵਰਕਿੰਗ ਕਮੇਟੀ ਲਾ ਲਓ ਜਾਂ ਪਾਰਲੀਮੈਂਟ ਬੋਰਡ ਦੀ ਕਮੇਟੀ ਜਾਂ ਹੋਰ ਕਮੇਟੀਆਂ, ਇਹ ਹੁਣ ਟਕਰਾਅ ਕੀ ਹੋਰ ਜ਼ਿਆਦਾ ਨਹੀਂ ਵਧੇਗਾ? ਕਿਉਂਕਿ ਦਫ਼ਤਰ ਵੀ ਚਾਹੀਦਾ, ਭਰਤੀ ਹੋਣੀ ਹੈ, ਕਿਸ ਢੰਗ ਨਾਲ ਹੋਣੀ ਹੈ, ਕੀ ਪ੍ਰਕਿਰਿਆ ਅਪਣਾਉਣੀ ਹੈ। ਫਿਰ ਅਕਾਲੀ ਦਲ ਦੇ ਦਫ਼ਤਰ ਦੀ ਗੱਲ ਆ ਜਾਏਗੀ ਕਿ ਜਿਹੜਾ ਉਹ ਦਫ਼ਤਰ ਹੈ ਅਕਾਲੀ ਦਲ ਦਾ ਚੰਡੀਗੜ੍ਹ ਦੇ ਵਿੱਚ, ਕੀ ਉਹ ਮੇਨ ਦਫ਼ਤਰ ਇਹਨਾਂ ਨੂੰ ਮਿਲੇਗਾ, ਕਿ ਉੱਥੇ ਬਹਿਣ ਦੀ ਇਜਾਜ਼ਤ ਹੋਏਗੀ, ਜਾਂ ਉਹ ਸਾਰਾ ਢਾਂਚਾ ਜਿਹੜਾ ਉਹ ਕਿਸ ਢੰਗ ਨਾਲ ਉਹਨੂੰ ਅੱਗੇ ਵਧਾਉਣਗੇ, ਕੀ ਉਹਨਾਂ ਨੂੰ ਮਤਲਬ ਕਿ ਸਾਥ ਮਿਲੇਗਾ ਜ਼ਮੀਨੀ ਪੱਧਰ ਦੇ ਉੱਤੇ ਜਿਹੜੇ ਅਕਾਲੀ ਦਲ ਦੇ ਵਿੱਚ ਆਲਰੇਡੀ ਭਰਤੀਆਂ ਕਰ ਚੁੱਕੇ ਨੇ ਬੂਥ ਪੱਧਰ ਤੇ ਜਾਂ ਉੱਦਾਂ?
ਅੱਗੇ ਭਰਤੀ ਹੋਈ ਜੀ ਬਾਦਲ ਦਲ ਦੀ, ਹੁਣ ਭਰਤੀ ਹੋਣੀ ਸ਼੍ਰੋਮਣੀ ਅਕਾਲੀ ਦਲ ਦੀ।
ਦੋਵਾਂ 'ਚ ਫਰਕ ਤਾਂ ਹੈ ਨਾ।
ਜੀ।
ਰਹੀ ਗੱਲ ਦਫ਼ਤਰ ਦੀ, ਦਫ਼ਤਰ ਵਾਕਿਆ ਹੀ ਉਹਨਾਂ ਦੇ ਕਬਜ਼ੇ 'ਚ ਹਾਲ ਦੀ ਘੜੀ। ਦਫ਼ਤਰ ਨਹੀਂ ਮਿਲਣਾ। ਦਫ਼ਤਰ ਹੋ ਸਕਦਾ ਵੀ ਚੰਡੀਗੜ੍ਹ ਦੀ ਬਜਾਏ ਪਟਿਆਲੇ ਬਣਾ ਸਕਦਾ ਵਾ, ਪਟਿਆਲੇ ਦੀ ਬਜਾਏ ਅੰਮ੍ਰਿਤਸਰ ਵੀ ਬਣਾ ਸਕਦਾ ਵਾ। ਕੋਈ ਬਾਤ ਨਹੀਂ, ਇਹਦੀ ਕੋਈ ਨਹੀਂ ਹੈਗੀ ਕਿ ਕੋਠੀ ਕਾਠੀ ਕਿਰਾਏ ਤੇ ਲੈ ਲੈਣਗੇ, ਦਫ਼ਤਰ ਚਲਾ ਲੈਣਗੇ, ਦਫ਼ਤਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਪਾਰਟੀ 'ਚ ਬੜੇ ਬੜੇ ਅਮੀਰ ਸਿੱਖ ਬੈਠੇ ਨੇ, ਜਿਹੜਾ ਕੱਲਾ ਕੱਲਾ ਬੰਦਾ ਰੁਪਈਆ 2-4 ਲੱਖ ਮਹੀਨੇ ਦਾ ਖਰਚ ਕਰਨ ਲਈ ਤਿਆਰ ਬਰ ਤਿਆਰ ਬੈਠਾ। ਦਿਲਦਾਰ ਸਿੰਘ ਦਾ ਨਾਮ ਸੁਣਿਆ ਤੁਸੀਂ? ਦਿਲਦਾਰ ਸਿੰਘ ਬੈਂਸ USA ਦੇ ਸਭ ਤੋਂ ਅਮੀਰ ਸਿੱਖ ਸੀਗੇ, ਬੜਾ ਤਕੜਾ ਉਹਨਾਂ ਦਾ ਕਾਰੋਬਾਰ ਸੀਗਾ। ਮੁੰਡਿਆਂ ਦਾ ਸਾਥ ਦੇਣ ਕਰਕੇ ਉਹਨਾਂ ਨੂੰ ਅੱਤਵਾਦੀ ਟੈਰਰਿਸਟ ਬਣਾਇਆ ਗਿਆ ਸੀ, ਉਹਨਾਂ ਦੀ ਕਾਲੀ ਸੂਚੀ 'ਚ ਪਾਇਆ ਗਿਆ ਸੀਗਾ। ਜਦੋਂ ਕੇਂਦਰ ਦੇ ਵਿੱਚ ਸਰਕਾਰ ਬਣਦੀ ਆ ਵਾਜਪਾਈ ਸਾਹਿਬ ਦੀ, ਪੰਜਾਬ 'ਚ ਬਣਦੀ ਆ ਅਕਾਲੀ ਭਾਜਪਾ ਦੀ, ਉਸ ਟਾਈਮ ਤੇ ਉਹਨਾਂ ਦਾ ਕਾਲੀ ਸੂਚੀ 'ਚੋਂ ਨਾਂ ਕੱਢ ਦਿੱਤਾ ਜਾਂਦਾ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਸਟੇਟ ਗੈਸਟ ਦਾ ਦਰਜਾ ਦਿੱਤਾ ਜਾਂਦਾ। ਸਟੇਟ ਗੈਸਟ ਦਾ ਉਹਨਾਂ ਨੂੰ ਸਟੇਟ ਗੈਸਟ ਮਤਲਬ ਸਿਕਿਉਰਿਟੀ ਮਿਲੀ, ਰਹਿਣ ਸਹਿਣ ਮਿਲਿਆ ਉਹਨਾਂ ਨੂੰ। ਉਹਨਾਂ ਨੂੰ ਸਾਡੇ ਬਾਦਲ ਸਾਹਿਬ ਇੰਨੀ ਗੱਲ ਕਹਿੰਦੇ ਆ, ਸਰਦਾਰ ਸਾਹਿਬ ਤੁਹਾਡੇ ਕੋਲ 10,000, 20,000, 30,000 ਜੇ ਕੋਈ ਡਾਲਰ ਹੈਗੇ ਨੇ, ਇੰਨੇ ਕਰੋੜਾਂ ਡਾਲਰ ਕੋਈ ਹੈਗੇ ਨੇ, ਪੰਜਾਬ 'ਚ ਇਨਵੈਸਟ ਕਰ ਦਿਓ ਵੀ ਸਾਡੀ ਸਰਕਾਰ ਵੀ ਚੱਲ ਸਕੇ ਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਸਕੇ। ਉਹਨੇ ਕਿਹਾ ਕੋਈ ਗੱਲ ਨਹੀਂ, ਕਰ ਦਿੰਦੇ। ਉਹਨਾਂ ਨੇ ਕੁਝ ਪ੍ਰੋਜੈਕਟ ਲਿਆਂਦੇ ਵੀ ਇਹ ਪ੍ਰੋਜੈਕਟ ਸਾਡੇ ਇਹ ਫਾਈਲਾਂ ਨੇ ਪਾਸ ਕਰ ਦਿਓ। ਅੱਗੋਂ ਜਵਾਬ ਮਿਲਿਆ ਜੀ ਇਹ ਫਾਈਲਾਂ ਤੁਸੀਂ ਪਾਸੇ ਰੱਖ ਦਿਓ ਤੇ ਪਾਸ ਹੋ ਜਾਣਗੀਆਂ, ਸਾਨੂੰ ਪਾਰਟੀ ਫੰਡ ਕੀ ਦਿੰਦੇ ਹੋ? ਉਹ ਕਹਿੰਦੇ ਜੀ ਫਾਈਲਾਂ ਵਾਪਸ ਕਰ ਦਿਓ, ਅਸੀਂ ਵਾਪਸ ਚੱਲਦੇ ਹਾਂ। ਮੁੜ ਕੇ ਨਹੀਂ ਆਏ, ਉਸ ਤੋਂ ਬਾਅਦ ਨਹੀਂ ਆਏ। ਵੀ ਜੇ ਸੂਬੇ ਦਾ ਇਹ ਹਾਲ ਹੋਵੇ, ਸਰਕਾਰ ਹੀ ਪੈਸੇ ਮੰਗਣ ਲੱਗ ਪਵੇ, ਬਾਕੀ ਕੀ ਰਹੂਗਾ?
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ ਇੱਕ canada ਦੀ ਔਰਤ ਨੇ ਸਟੇਜ ਤੋਂ ਬਕਾਇਦਾ ਤੌਰ ਤੇ ਕਿਹਾ ਸੀਗਾ ਵੀ ਵੇਖੋ ਜੀ, ਤੁਹਾਡਾ ਲੇਬਰ ਇੰਸਪੈਕਟਰ ਸਾਡੇ ਕੋਲ 16,000 ਰੁਪਏ ਲਿਜਾ ਚੁੱਕਾ ਤੇ ਜੇ ਹੋਰ ਮੰਗ ਰਿਹਾ ਸਾਡੇ ਕੋਲੋਂ, ਅਸੀਂ ਏਦਾਂ ਪੈਸੇ ਨਹੀਂ ਦੇ ਸਕਦੇ ਸੀ। ਅਸੀਂ ਆਏ ਸੀ ਵੀ ਆਪਣੇ ਦੇਸ਼ ਦੀ, ਆਪਣੇ ਕੌਮ ਦੀ, ਪੰਜਾਬ ਦੀ ਤੇ ਲੋਕਾਂ ਨੂੰ ਰੁਜ਼ਗਾਰ ਦੇਈਏ ਤੇ ਕਾਰੋਬਾਰ ਕਰੀਏ, ਲੇਕਿਨ ਸਾਨੂੰ ਇੱਥੇ ਦਿੱਕਤਾਂ ਬਹੁਤ, ਅਸੀਂ ਵਾਈਂਡ ਅਪ ਕਰਕੇ ਵਾਪਸ ਆ ਰਹੇ ਹਾਂ। ਮੁੱਖ ਮੰਤਰੀ ਦੀ ਹਾਜ਼ਰੀ 'ਚ ਲੱਗੀ ਗੱਲ ਸੀ, ਮੁੱਖ ਮੰਤਰੀ ਕੋਈ ਜਵਾਬ ਨਹੀਂ ਦਿੱਤਾ ਉਹਦਾ। ਇਸ ਕਰਕੇ ਅੱਜ ਕੱਲ੍ਹ ਜਿਹੜੀ ਸਾਡੇ ਲੀਡਰ ਨੇ ਬਹੁਤੇ, ਮੈਂ ਸੋਚਦਾ ਵੀ ਪੰਥ ਪ੍ਰਸਤ ਨਹੀਂ ਗੇ, ਕੌਮ ਪ੍ਰਸਤ ਨਹੀਂ ਗੇ, ਪੰਜਾਬ ਪ੍ਰਸਤ ਨਹੀਂ ਗੇ, ਉਹ ਆਪਣੇ ਨਿੱਜ ਪ੍ਰਸਤ ਨੇ।
ਇਹ ਬਾਦਲ ਦਲ ਤੇ ਬਾਦਲ ਦਲ ਦੀ ਭਰਤੀ ਹੋਈ ਆ, ਉਹ ਭਰਤੀ ਨਾਲ ਕੋਈ ਲੈਣਾ ਦੇਣਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਿਵੇਂ ਤੇ ਕਦੋਂ ਕਿਹੜੇ ਤਰੀਕੇ ਨਾਲ ਹੁੰਦੀ ਆ, ਇਹ ਡਿਪੈਂਡ ਕਰਦਾ ਪੰਜ ਮੈਂਬਰੀ ਕਮੇਟੀ ਤੇ। ਜਿੱਥੇ ਤੱਕ ਮੇਰਾ ਖਿਆਲ ਆ, ਪੰਜ ਮੈਂਬਰੀ ਕਮੇਟੀ ਵਾਲੇ ਪਹਿਲਾਂ ਮੀਟਿੰਗ ਆਪਣੀ ਕਰਨਗੇ, ਮੁੜ ਕੇ ਜਥੇਦਾਰ ਸਾਹਿਬ ਨੂੰ ਮਿਲਣਗੇ। ਜਥੇਦਾਰ ਸਾਹਿਬ ਨੂੰ ਕਹਿਣਗੇ ਸਾਨੂੰ ਲਿਖ ਕੇ ਦੇ ਦਿਓ, ਅਸੀਂ ਇਹ ਭਰਤੀ ਕਰੀਏ। ਜੇ ਲਿਖ ਕੇ ਦੇ ਦਿੰਦੇ ਆ, ਫਿਰ ਉਹਨਾਂ ਕੋਲ ਇੱਕ ਗਿੱਦੜ ਪਰੋਣਾ ਬੜਾ ਤਕੜਾ ਆ ਜਾਣਾ, ਸੰਗਤਾਂ ਦਾ ਉਤਸ਼ਾਹ ਬੜਾ ਹੋਏਗਾ। ਲੋਕ ਅੱਜ ਵੀ ਤਿਆਰ ਬਰ ਤਿਆਰ ਬੈਠੇ ਨੇ ਵੀ ਸਾਡੇ ਵਾਸਤੇ ਸ਼੍ਰੋਮਣੀ ਅਕਾਲੀ ਭਰਤੀ ਕਰਨ ਵਾਸਤੇ ਅਸੀਂ ਤਿਆਰ ਭਰਤੀ ਹੋਵਾਂਗੇ ਅਸੀਂ ਉਹਦੇ 'ਚ ਅਸੀਂ ਜੀ।
ਜੀ, ਤੇ ਜਿਹੜੀ ਗੱਲ ਅਕਾਲੀ ਦਲ ਵੱਲੋਂ ਬਾਦਲ ਵੱਲੋਂ ਆ ਰਹੀ ਹੈ ਕਿ ਜੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਮਤਲਬ ਕਿ ਉਹਨਾਂ ਦੇ ਹਮਲੇ ਲਗਾਤਾਰ ਵੱਡੇ ਹੁੰਦੇ ਜਾ ਰਹੇ ਨੇ। ਉਹ ਆਪਣੀ ਗੱਲ ਨੂੰ ਉਸ ਢੰਗ ਨਾਲ ਮੀਡੀਆ ਅੱਗੇ ਰੱਖ ਰਹੇ ਜਿਵੇਂ ਬੜਾ ਨੰਗੇ ਚਿੱਟੇ ਰੂਪ ਦੇ ਵਿੱਚ ਤੁਸੀਂ ਝੂਠ ਨੂੰ ਵੀ ਸੱਚ ਬਣਾ ਕੇ ਪੇਸ਼ ਕਰਨਾ।
ਵੇਖੋ, ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ, ਉਹਨਾਂ ਨੂੰ ਮੌਕਾ ਕਿਹਨੇ ਦਿੱਤਾ ਜੀ? ਗਿਆਨੀ ਹਰਪ੍ਰੀਤ ਸਿੰਘ ਨੂੰ ਮੌਕਾ ਕਿਹਨੇ ਦਿੱਤਾ? ਉਹਨਾਂ ਨੂੰ ਤੁਸੀਂ ਕਿਉਂ ਕੱਢਿਆ ਗਿਆ? ਝੂਠਾ ਇਲਜ਼ਾਮ, ਝੂਠਾ ਕਹੂੰਗਾ ਉਹਨੂੰ ਇਲਜ਼ਾਮ ਲਾ ਕੇ। ਫਿਰ ਤੁਸੀਂ ਜਿਹੜਾ ਦੂਸਰਾ ਇਲਜ਼ਾਮ ਲਾਉਂਦੇ ਹੋ, ਇੱਕ ਚੰਗੀ ਭਲੀ ਕੁੜੀ ਅੰਮ੍ਰਿਤਧਾਰੀ, ਤੁਸੀਂ ਉਹਦੀ ਜਿਹੜੀ ਉਹ ਚਰਿੱਤਰ ਹਨਨ ਕਰ ਰਹੇ ਹੋ, ਤੁਸੀਂ ਪ੍ਰਚਾਰਕ ਹੈ ਸ਼੍ਰੋਮਣੀ ਕਮੇਟੀ ਦੀ। ਜੇ ਤੁਹਾਨੂੰ ਅੱਜ ਤੋਂ 6 ਮਹੀਨੇ ਸਾਲ ਪਹਿਲਾਂ ਪਤਾ ਲੱਗਾ ਸੀ, ਤੁਸੀਂ ਕਿਉਂ ਨਹੀਂ ਉਹਦੀ ਨੌਕਰੀ ਬਰਖਾਸਤ ਕੀਤਾ ਉਹਨੂੰ? ਤੁਸੀਂ ਅੱਜ ਤੁਸੀਂ ਝੂਠਾ ਇਲਜ਼ਾਮ ਲਾ ਰਹੇ ਹੋ। ਮੈਂ ਤਾਂ ਇੱਕ ਗੱਲ ਕਹੂੰਗਾ ਨਾ ਕਮੇਟੀ ਵਾਲਿਆਂ ਨੂੰ, ਇੱਕ ਬਕਾਇਦਾ ਤੌਰ ਤੇ ਤੁਸੀਂ ਸਵਾਲ ਦਾ ਜਵਾਬ ਦੇ ਦਿਓ। ਮੱਕੜ ਸਾਹਿਬ ਤੇ ਉਹਨਾਂ ਦਾ ਸਾਥੀ delhi ਤੋਂ ਬੰਬੇ ਸਫ਼ਰ ਕਰਦੇ ਬਾਈ ਏਅਰ, ਬੰਦੇ 2 ਤੇ ਟਿਕਟਾਂ 3। ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲ ਉਹ ਰਿਪੋਰਟ ਆ ਜਾਂਦੀ ਹੈ, ਮੇਰੇ ਕੋਲੋਂ ਖਬਰ ਲਾਉਂਦੇ ਆ। ਅਗਲੇ ਦਿਨ ਖਬਰ ਲੱਗਦੀ ਆ ਤੇ ਮੱਕੜ ਸਾਹਿਬ ਆਪਣੀਆਂ ਗੱਡੀਆਂ ਸਵੇਰੇ ਸਵਖਤੇ ਫੜਦੇ ਤੇ ਮਾਨ ਸਾਹਿਬ ਕੋਲ ਪੁੱਜ ਜਾਂਦੇ ਆ। ਉਹਨਾਂ ਨੂੰ ਕਹਿੰਦੇ, ਮਾਨ ਸਾਹਿਬ ਮੇਰੇ ਹੱਥ ਜੋੜੇ ਆ, ਇਹ ਕੀ ਜਿਹੜਾ ਪਾਈ ਜਾਂਦੇ ਤੁਸੀਂ? ਜੋ ਕਹਤਾ ਕਹਤਾ ਗਾਂਹ ਨਾ ਕਿਉਂ ਤੁਸੀਂ ਉਹਦੀ ਵੀ ਪੜਤਾਲ ਕਰਾ ਲਓ, ਉਹਦੀ ਵੀ ਪੜਤਾਲ ਕਰਾ ਲਓ। ਗਿਆਨੀ ਹਰਪ੍ਰੀਤ ਸਿੰਘ ਦੀ ਤੁਸੀਂ ਪੜਤਾਲ ਕਰਾ ਕੇ ਤੁਸੀਂ ਆਪਣੇ ਸਿਰ ਸੁਆਹ ਨਹੀਂ ਪਾ ਰਹੇ, ਤੁਸੀਂ ਪੂਰੀ ਕੌਮ ਦੇ ਸਿਰ ਸੁਆਹ ਪਾ ਰਹੇ ਹੋ। ਤੁਸੀਂ ਝੂਠੇ ਦੋਸ਼ ਲਾਏ ਜਾਂ ਸੱਚੇ ਦੋਸ਼, ਬਾਅਦ ਦੀ ਗੱਲ ਹੈਗੀ, ਕਿਸੇ ਨੇ ਵੇਖਣੇ ਹੋ। ਜੇ ਤੁਹਾਡੀ ਤਫਤੀਸ਼ ਕਰੀਏ ਇੱਕ ਇੱਕ ਬੰਦੇ ਦੀ, ਤੁਹਾਡੇ ਤੇ ਮੈਂ ਕਿਹਾ ਪਤਾ ਨਹੀਂ ਕੋਈ ਨਿਕਲਣਾ ਉਹਦੇ ਵਿੱਚੋਂ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਇਹ ਉਹ ਜਾਣਦੇ, ਉਹਨਾਂ ਦਾ ਰੱਬ ਜਾਣਦਾ। ਲੇਕਿਨ ਜਿਸ ਤਰੀਕੇ ਨਾਲ ਇਹ ਇਲਜ਼ਾਮਬਾਜ਼ੀ ਕਰ ਰਹੇ ਆ, ਇਹ ਸਿਰਫ ਆਪਣੀ ਨਹੀਂ, ਇਹ ਕੌਮ ਦੀ ਵੀ ਬਦਨਾਮੀ ਕਰ ਰਹੇ ਨੇ। ਜਾਂ ਤਾਂ ਸਬੂਤ ਲਿਆਓ, ਉਹ ਬੀਬੀਆਂ ਕਹਿਣ ਸਾਡੇ ਨਾਲ ਕੀਤਾ ਵਾ, ਮੇਰੀ ਵੱਲੋਂ ਬੇਸ਼ੱਕ ਸਾਡੀ ਵੱਲੋਂ ਫਾਂਸੀ ਲਾ ਦਿਓ ਹਰਪ੍ਰੀਤ ਨੂੰ, ਕੋਈ ਗੱਲ ਨਹੀਂ ਹੈਗੀ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਜੇ ਜਦੋਂ ਉਹਨਾਂ ਨੇ ਕੋਈ ਤੁਹਾਡੇ ਕੋਲ ਸ਼ਿਕਾਇਤ ਨਹੀਂ ਕੀਤੀ ਤੇ ਤੁਹਾਡੇ ਕੋਲ ਸਬੂਤ ਕੋਈ ਨਹੀਂ ਹੈਗਾ, ਤੁਸੀਂ ਇਹੋ ਜਿਹੇ ਦੋਸ਼ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ?
ਕੀ ਇਹ ਜੋ ਕੁਝ ਵਾਪਰਿਆ
ਬਾਕੀ ਰਹੀ ਗੱਲ, ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਾ ਸੀਗਾ, ਸਵਾਲ ਪੁੱਛਿਆ ਸੀ ਪੱਤਰਕਾਰਾਂ ਨੇ, ਗਿਆਨੀ ਜੀ ਕੀ ਤੁਸੀਂ ਅਕਾਲੀ ਦਲ ਦੀ ਕਮਾਂਡ ਸੰਭਾਲੋਗੇ? ਕਹਿੰਦੇ ਬਿਲਕੁਲ ਨਹੀਂ, ਮੈਂ ਕਿਸੇ ਅਕਾਲੀ ਦਲ ਦਾ ਮੁਖੀ ਨਹੀਂ ਬਣੂੰਗਾ, ਮੈਂ ਕੁਛ ਨਹੀਂ ਕਰੂੰਗਾ, ਮੇਰਾ ਧਾਰਮਿਕ ਖੇਤਰ ਹੈ, ਮੈਂ ਗੁਰੂ ਸਿਧਾਂਤ ਦੀ ਗੱਲ ਜਾ ਕੇ ਪਿੰਡ ਪਿੰਡ ਕਰੂੰਗਾ, ਹਰ ਵਰਗ 'ਚ ਕਰੂੰਗਾ, ਆਪਣੀ ਗੱਲ ਕਰੂੰਗਾ, ਗੁਰੂ ਸਾਹਿਬ ਦਾ ਹੋਕਾ ਦਿਓਗੇ ਜਿੰਨੇ ਜੋਗਾ ਮੈਂ ਹੈਗਾ। ਇਸ ਕਰਕੇ ਮੇਰਾ ਸਿਆਸਤ ਦਾ ਕੋਈ ਲੈਣਾ ਦੇਣਾ ਨਹੀਂ। ਹਾਂ, ਜਿੱਥੇ ਮੈਨੂੰ ਬੁਲਾਉਣਗੇ ਮੈਂ ਜਾ ਕੇ ਆਪਣੀ ਗੱਲ ਕਰੂੰਗਾ। ਸਿੱਖ ਨੌਜਵਾਨ ਬੁਲਾ ਰਹੇ ਨੇ, ਮੈਂ ਜਾ ਰਿਹਾ ਵਾਂ। ਤੇ ਮੈਂ ਇਹ ਵੀ ਗੱਲ ਕਹੂੰਗਾ ਕਿ ਸਿੱਖ ਨੌਜਵਾਨਾਂ ਨੂੰ ਜਿਹੜੀ ਆ ਆਪ ਨੂੰ ਜਥੇਬੰਦ ਹੋ ਕੇ ਆਪਣੇ ਲੈਵਲ ਤੇ ਆਪ ਖੜੇ ਹੋਣਾ ਚਾਹੀਦਾ। ਜੀ।
ਇਹ ਜੋ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ, ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਰਿਐਕਸ਼ਨ ਸਾਹਮਣੇ ਨਹੀਂ ਆਇਆ, ਨਾ ਉਹਨਾਂ ਨੇ ਸੋਸ਼ਲ ਮੀਡੀਆ ਜ਼ਰੀਏ ਕੀਤਾ ਤੇ ਕੋਈ ਗੱਲ ਮਤਲਬ ਕਿ ਕੋਈ ਉਹੋ ਜਿਹੀ ਅੰਦਰੋਂ ਬਾਹਰ ਆ ਰਹੀ ਹੈ, ਉਹਨੂੰ ਅਸੀਂ ਕਿਵੇਂ ਸਮਝੀਏ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਜੀ
ਕੋਈ ਨਹੀਂ ਜੀ, ਅੱਜ ਨਹੀਂ ਕੱਲ ਕੋਈ ਨਾ ਕੋਈ ਰਿਐਕਸ਼ਨ ਤੇ ਮਾੜਾ ਮੋਟਾ ਆਊਗਾ, ਦੇਣਗੇ ਰਿਐਕਸ਼ਨ ਆਪਣਾ ਜ਼ਰੂਰ।
ਪੱਟੀ ਸਾਹਿਬ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਉਸ ਭਰਤੀ ਕਮੇਟੀ ਦੀ ਅਗਵਾਈ ਕਰਨ ਲਈ ਤਿਆਰ ਹੋਣਗੇ ਜਾਂ ਉਹ ਨਾਲ ਪ੍ਰਚਾਰ ਕਰਨਗੇ, ਜਾਂ ਜੋ ਗਿਆਨੀ ਰਘਬੀਰ ਸਿੰਘ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਇਹ ਸਮਝਦੇ ਨੇ, ਕਿਉਂਕਿ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਨਾ ਸਾਹਮਣੇ ਆਇਆ ਕਿ ਉਹ ਕਦੋਂ ਤੱਕ ਆਪਣੇ ਸਟੈਂਡ ਤੇ ਕਾਇਮ ਰਹਿਣਗੇ।
ਵੇਖੋ, ਜਿਹੜੇ ਦੋ ਬੰਦੇ ਅਸਤੀਫਾ ਦੇ ਗਏ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੂੰ 7 ਮੈਂਬਰੀ ਕਮੇਟੀ 'ਚ ਪਾਇਆ ਜਾ ਸਕਦਾ, ਕਿਉਂ ਉਹ ਆਜ਼ਾਦ ਨੇ, ਹੁਣ ਆਜ਼ਾਦ ਨੇ। ਜੇ ਉਹ ਕਮੇਟੀ 'ਚ ਪਾਇਆ ਜਾਂਦਾ ਵਾ ਤੇ ਮੈਂ ਸੋਚਦਾ ਵੀ ਉਹ ਬਾਖੂਬੀ ਉੱਥੇ ਆਪਣੀ ਡਿਊਟੀ ਨਿਭਾਉਣਗੇ। ਇਸ ਕਰਕੇ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਜੇ ਅਕਾਲ ਤਖਤ ਤੋਂ ਹੁਕਮ ਹੋਏਗਾ ਤਾਂ ਉਹ ਵਾਕਿਆ ਆਪਣੀ ਡਿਊਟੀ ਨਿਭਾਉਣਗੇ। ਹੋਣਾ ਵੀ ਚਾਹੀਦਾ, ਬੰਦਾ ਪੜ੍ਹਿਆ ਲਿਖਿਆ ਵਾ, ਜਾਣਦਾ ਵਾ, ਕਲਾਕਾਰ ਆਪਣੀ ਗੱਲ ਕਰਨੀ ਜਾਣਦਾ ਵਾ, ਜਿਹੜੀ ਮਰਜ਼ੀ ਸਟੇਜ ਤੇ ਖੜਾ ਕਰ ਦੋ, ਉਹ ਆਪਣੀ ਹਰ ਭਾਸ਼ਾ ਤੇ ਹਰ ਤਰੀਕੇ ਨਾਲ ਗੱਲ ਕਰਨੀ ਜਾਣਦੇ ਨੇ।
ਬਿਲਕੁਲ ਸਹੀ,
ਜਿੰਨੀ ਉਹਨਾਂ ਨੂੰ ਆਪਣੇ ਧਰਮ ਦੀ ਨੌਲੇਜ, ਉਹਨੂੰ ਇੰਨੀ ਬਾਕੀ ਧਰਮ ਦੀ ਨੌਲੇਜ ਹੈਗੀ ਉਹਨਾਂ ਨੂੰ। ਜੀ
ਬਿਲਕੁਲ ਬਿਲਕੁਲ, ਪੜ੍ਹੇ ਲਿਖੇ PhD holder ਨੇ, ਗਿਆਨ ਹੈ ਉਹਨਾਂ ਨੂੰ। ਆਖਰੀ ਸਵਾਲ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ, ਕੁਝ ਖਬਰਾਂ ਕਿ ਅੱਜ ਫਰੰਟ ਪੇਜ ਦੇ ਉੱਤੇ ਵੀ ਲੱਗੀਆਂ ਕਿ ਜੈਪਾਲ ਭੁੱਲਰ ਦੇ ਨਾਲ ਕੋਈ ਸ਼ਾਇਦ ਸਬੰਧਾਂ ਦੀ ਗੱਲ ਆ ਰਹੀ ਹੈ ਜਾਂ ਕੋਈ ਹਵਾਲਾ ਦੀ ਗੱਲ ਆ ਰਹੀ ਹੈ, ਪੂਰਾ ਮਾਮਲਾ ਕੀ ਹੈ, ਆਖਿਰਕਾਰ ਇਹ ਖਬਰ ਕਿਉਂ ਬਣ ਕੇ ਸਾਹਮਣੇ ਆਈ?
ਵੇਖੋ, ਜਿਹੜੀ ਸਰਕਾਰ ਆ ਉਹਦਾ ਇੱਕ ਪੂਰਾ ਜ਼ੋਰ ਲੱਗਾ ਵਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਨੂੰ ਫਸਾਇਆ ਜਾਵੇ। ਪਹਿਲਾਂ ਗੁਰਪ੍ਰੀਤ ਸਿੰਘ ਹਰੀ ਨੂੰ ਕੇਸ ਦੇ ਵਿੱਚ ਕਤਲ ਕੇਸ ਫਸਾਉਣ ਦੀ ਕੋਸ਼ਿਸ਼ ਕੀਤੀ ਦੀ ਸਰਕਾਰ ਨਾਕਾਮ ਰਹਿ ਗਈ। ਕਿਹੜੇ ਸਰਕਾਰ ਨੇ ਬਿਆਨ ਨਹੀਂ ਦਿੱਤੇ? ਹੁਣ ਇੱਕ ਅਖਬਾਰ ਦੇ ਵਿੱਚ ਪਾਤਾ ਜੀ ਕਿ ਅੰਮ੍ਰਿਤਪਾਲ ਦੀ ਗੈਂਗਸ ਜੈਪਾਲ ਦੇ ਕਾਲੇ ਧਨ ਤੱਕ ਪਹੁੰਚ ਸੀ।
ਜਦੋਂ ਦੀ ਉਹ ਗੱਲ ਆ ਤੇ ਉਦੋਂ ਤੇ ਵਿਚਾਰਾ ਹੈ ਹੀ ਨਹੀਂ ਸੀ ਇੱਥੇ। 2008 ਤੋਂ ਲੈ ਕੇ ਤੇ 2021 ਚ ਜੈਪਾਲ ਸਰਗਰਮ ਰਿਹਾ। ਉਹਦਾ ਝੂਠਾ ਪੁਲਿਸ ਮੁਕਾਬਲਾ ਜਾ ਕੇ ਕਲਕੱਤਾ 'ਚ ਬਣਦਾ। ਇਹ ਕਹਿੰਦੇ ਆ ਵੀ ਜਿਹੜਾ ਗੁਰਪ੍ਰੀਤ ਸਿੰਘ ਹਰੀਨੋ ਸੀ, ਇਹ ਵਿੱਚ ਵਿਚੋਲਾ ਸੀਗਾ ਤੇ ਇਹਦੇ ਲਈ ਫੰਡਿੰਗ ਇਹਨਾਂ ਨੂੰ ਹੁੰਦੀ ਸੀ। ਇਸੇ ਕਰਕੇ ਕਿਸੇ ਅਗਲੇ ਸੰਕਟ ਤੋਂ ਡਰਦਿਆਂ ਨੇ ਇਹਨਾਂ ਨੇ ਉਹਨਾਂ ਦਾ ਕਤਲ ਕੀਤਾ ਵਾ। ਜੇ ਉਹ ਕਤਲ ਕੀਤਾ ਵਾ ਤੇ ਮੇਰਾ ਖਿਆਲ ਵੀ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈਗੀ। ਲੇਕਿਨ ਅਜੇ ਤੱਕ ਇਹਦੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਵੀ ਸਬੂਤ ਸਾਹਮਣੇ ਨਹੀਂ ਆਇਆ ਕਿ ਉਹਦਾ ਰੋਲ ਹੋਵੇ। ਹਾਂ, ਇਹ ਜ਼ਰੂਰ ਆ, ਇੱਕ ਵਾਰੀ ਪਹਿਲਾਂ ਵੀ ਕੁੱਟਮਾਰ ਕੀਤੀ ਗਈ ਸੀ, ਉਹਨੇ ਹਿਸਾਬ ਮੰਗਿਆ ਸੀ, ਹਿਸਾਬ ਕੀ ਆ? ਇਹ ਕਹਿੰਦੇ ਜੀ ਖਾਲਸਾ ਦੇ ਹਿਸਾਬ ਸੂਬ ਨਹੀਂ ਹੁੰਦੇ। ਇਸ ਕਰਕੇ ਜਿਹੜੀ ਆ ਉਹ ਹਰੀਨੋ ਦੇ ਇਹਦੇ ਕੰਨੋਂ ਸੀਗਾ। ਹੁਣ ਜੈਪਾਲ ਦੀ ਕੀਤੀ ਜਾਂਦੀ ਹੈ। ਜੈਪਾਲ ਹੋਇਆ, ਰੌਕੀ ਹੋਇਆ, ਇਹ ਸਾਰੇ ਇਕੱਠੇ ਸੀ, ਇਹ ਗੈਂਗਸਟਰ ਸੀਗੇ। ਜੈਪਾਲ ਦਾ ਉੱਥੇ ਮਰਡਰ ਹੋਇਆ ਸੀਗਾ, ਉਹਦੇ ਬਾਰੇ ਤੇ ਕੁਝ ਬਣਿਆ ਨਹੀਂ। ਲੇਕਿਨ ਦੇਖਦੇ ਆ ਸਰਕਾਰ ਉਹਦੀ ਮਾਮਲੇ ਦੀ ਜਾਂਚ ਕਰ ਰਹੀ ਹੈ, ਪੁਲਿਸ ਕੀ ਕਰਦੀ ਕੀ ਨਹੀਂ ਕਰਦੀ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਕਿਤੇ ਕਿਤੇ ਕਿਸ ਕਿਸ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰਨੀ ਕਰਨੀ ਹੈ ਜੀ।
ਅੱਛਾ ਪੱਟੀ ਸਾਹਿਬ, ਇੱਕ ਜਾਂਦੇ ਜਾਂਦੇ ਸਵਾਲ ਜਿਹੜਾ ਸੀਗਾ ਉਹ ਕਿਉਂਕਿ ਡਿਬਡਿਬਾ ਸਾਹਿਬ ਹੋ ਗਏ ਜਾਂ ਹੋਰ ਪੰਥਕ ਜਥੇਬੰਦੀਆਂ ਨੇ, ਵਡਾਲਾ ਸਾਹਿਬ ਹੋ ਗਏ, ਇਹਨਾਂ ਨੇ ਰਲ ਕੇ ਜਿਹੜਾ ਮੋਰਚਾ ਸ਼ੁਰੂ ਕਰਨਾ ਸੀ, ਕਿ ਕਿਤੇ ਉਹ ਮੋਰਚੇ ਦਾ ਪ੍ਰੈਸ਼ਰ ਤਾਂ ਨਹੀਂ ਬਣਿਆ ਗਿਆਨੀ ਰਘਬੀਰ ਸਿੰਘ ਹੋਰਾਂ ਤੇ, ਜਾਂ ਉਸ ਮੋਰਚੇ ਨੂੰ ਮਤਲਬ ਕਿ ਢਿੱਲਾ ਮੱਠਾ ਪਾਉਣਾ ਹੋਵੇ, ਉਹ ਕੀ ਉੱਥੇ ਕੀ ਚੱਲ ਰਿਹਾ ਹੁਣ?
ਅੱਜ ਸਵੇਰੇ ਜਿਹੜੀ ਆ ਰਾਜਸਥਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਹਰਦੀਪ ਸਿੰਘ ਡਿਬਡਿਬਾ। ਹਰਦੀਪ ਸਿੰਘ ਡਿਬਡਿਬਾ ਨੇ ਕਈ ਕਿਤਾਬਾਂ ਵੀ ਲਿਖੀਆਂ, ਪੜ੍ਹੇ ਲਿਖੇ ਬੰਦੇ ਨੇ ਤੇ ਕੌਮ ਪ੍ਰਸਤ ਸਿੱਖ ਪ੍ਰਸਤ ਨੇ ਬਹੁਤ ਜ਼ਿਆਦਾ। ਇਹਨਾਂ ਦਾ ਪੋਤਰਾ ਜਿਹੜਾ delhi ਕਿਸਾਨ ਦੇ ਵਿੱਚ ਜਦੋਂ ਗਏ ਨੇ 26 ਜਨਵਰੀ 2021 ਨੂੰ ਕਿਸਾਨ delhi 'ਚ ਗਏ ਨੇ, ਜਿੱਥੇ ਟਰੈਕਟਰ ਪਲਟਿਆ ਸੀਗਾ, ਉਹ ਇਹਨਾਂ ਦਾ ਪੋਤਰਾ ਸੀ, ਮੁੰਡੇ ਡੈਥ ਜਿਹਦੀ ਹੋਈ ਸੀਗੀ। ਹੁਣ ਹਰਦੀਪ ਸਿੰਘ ਡਿਬਡਿਬਾ ਨੇ ਅੱਜ ਬਾਕੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਸੀਗੀਆਂ ਉਹਨਾਂ ਨੂੰ ਨਾਲ ਲੈ ਕੇ ਤੇ ਪਹਿਲਾਂ ਅਕਾਲ ਤਖਤ ਤੇ ਅਰਦਾਸ ਕੀਤੀ ਹੈ ਤੇ ਮੁੜ ਕੇ ਇਹ ਉੱਥੋਂ ਕੋਈ 250 ਮੀਟਰ ਦੀ ਦੂਰੀ ਤੇ ਆ ਕੇ, ਜਿਹਨੂੰ ਕਿਸੇ ਵੀ ਮੁੱਤ ਬਲਕਾਂ ਦਾ ਮਲਕਾਂ ਦਾ ਕਿਹਾ ਜਾਂਦਾ ਸੀ ਚੌਂਕ, ਉੱਥੇ ਅੱਜ ਕੱਲ੍ਹ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ ਵਾ, ਮਸ਼ਹੂਰ ਆ ਬੜਾ, ਧਰਮ ਸਿੰਘ ਮਾਰਕੀਟ ਦੇ ਕੋਲ, ਉੱਥੇ ਆ ਕੇ ਇਹ ਬੈਠ ਕੇ ਨੇ ਆਪਣਾ ਧਰਨਾ ਸ਼ੁਰੂ ਕਰਤਾ ਵਾ। ਇਹਨਾਂ ਨੇ ਇਹ ਆਖਿਆ ਵਾ, ਐਲਾਨ ਕੀਤਾ ਵਾ ਵੀ ਜਿੰਨਾ ਚਿਰ ਤੱਕ ਜਿਹੜੇ 2 ਦਸੰਬਰ ਦੇ ਹੁਕਮਨਾਮੇ ਜਿਹੜੇ ਜਾਰੀ ਕੀਤੇ ਸੀ ਉਹ ਲਾਗੂ ਨਹੀਂ ਕੀਤੇ ਜਾਂਦੇ, ਓਨਾ ਚਿਰ ਸਾਡਾ ਇਹ ਧਰਨਾ ਜਾਰੀ ਰਹੂਗਾ।
ਪੱਕਾ ਧਰਨਾ ਲਾ ਦਿੱਤਾ ਉਹਨਾਂ ਨੇ। ਇਸ ਕਰਕੇ ਤੁਹਾਡੀ ਗੱਲ ਠੀਕ ਹੈ।
ਅੱਛਾ, ਇਹ ਧਰਨਾ ਬਾਦਲਾਂ ਦੇ ਖਿਲਾਫ ਹੈ ਜਾਂ ਇਹ ਕਿਹਦੇ ਖਿਲਾਫ ਹੈ? ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ?
ਨਹੀਂ, ਖਿਲਾਫ ਨਹੀਂ, ਖਿਲਾਫ ਕਿਸੇ ਦਾ ਨਹੀਂ। ਉਹਨਾਂ ਦੀ ਸਿਰਫ ਇਹ ਹੈ ਵੀ ਜਿਹੜੇ 2 ਤਰੀਕ ਨੂੰ ਹੁਕਮਨਾਮੇ ਜਾਰੀ ਹੋਏ ਸੀ ਉਹਨੂੰ ਇੰਪਲੀਮੈਂਟ ਕਰਾਉਣ ਦੀ ਗੱਲ ਕੀਤੀ ਗਈ ਹੈ। ਉਹ ਕੋਈ ਬਾਦਲਾਂ ਦੇ ਖਿਲਾਫ ਸਮਝ ਲਵੇ, ਕਿਸੇ ਹੋਰ ਦੇ ਸਮਝ ਲਵੇ, ਉਹਨਾਂ ਦੇ ਖਿਲਾਫ ਕਿਸੇ ਨਹੀਂ। ਸਿਰਫ ਉਹਨਾਂ ਦੀ ਮੰਗ ਆ ਵੀ 2 ਤਰੀਕ ਨੂੰ ਜਿਹੜੇ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਹੁਕਮਨਾਮੇ ਜਾਰੀ ਹੋਏ ਸੀ ਉਹ ਅਜੇ ਤੱਕ ਇੰਪਲੀਮੈਂਟ ਨਹੀਂ ਹੋਏ। ਉਹਨਾਂ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਇੱਕ ਪ੍ਰੈਸ਼ਰ ਆ ਵੀ ਭਾਜੀ ਇਹਨੂੰ ਇੰਪਲੀਮੈਂਟ ਕਰੋ, ਸੰਗਤਾਂ 'ਚ ਰੋਸ ਪਾਇਆ ਜਾ ਰਿਹਾ ਜੀ। ਜੀ।
ਬਿਲਕੁਲ ਬਿਲਕੁਲ, ਇਹ ਹੁਣ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੈਅ ਕਰਨਗੇ ਕਿ ਉਹਨਾਂ ਨੂੰ ਕਿਵੇਂ ਸ਼ਾਂਤ ਕਰਨਾ ਹੈ। ਦਰਸ਼ਕਾਂ ਲਈ ਜਾਂਦੇ ਜਾਂਦੇ ਦੱਸ ਦਿੰਦੇ ਹਾਂ ਕਿ ਜਦੋਂ ਤੱਕ ਅਸੀਂ ਚਰਚਾ ਕਰ ਰਹੇ ਹਾਂ, ਨਾ ਤੇ ਅਕਾਲੀ ਦਲ ਬਾਦਲ ਵੱਲੋਂ, ਨਾ sukhbir badal, ਨਾ ਅਕਾਲੀ ਦਲ ਦੇ ਸੋਸ਼ਲ ਮੀਡੀਆ ਤੇ, ਨਾ ਦਲਜੀਤ ਚੀਮਾ, ਨਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਮਤਲਬ ਕਿ ਕਿਸੇ ਦਾ ਵੀ ਕੋਈ ਰਿਐਕਸ਼ਨ ਨਹੀਂ ਸਾਹਮਣੇ ਆਇਆ ਕਿ ਜਥੇਦਾਰ ਸਾਹਿਬ ਨੇ ਉਹਨਾਂ ਦੀ ਜਿਹੜੀ ਬਣਾਈ ਭਰਤੀ ਕਮੇਟੀ ਹੈ ਜਾਂ ਭਰਤੀ ਹੈ, ਉਹ ਸਾਰੇ ਕੁਝ ਨੂੰ ਜਿਹੜਾ ਉਹਦਾ ਭੋਗ ਪਾ ਦਿੱਤਾ ਤੇ ਨਵੀਂ ਭਰਤੀ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਜਾਂ ਉਹ ਕੀ ਸਮਰਪਿਤ ਹੋਣਗੇ ਹੁਣ ਜਾਂ ਉਹਦੇ ਬਾਰੇ ਕੀ ਕਹਿਣਗੇ, ਇਹਦੇ ਉੱਤੇ ਨਜ਼ਰ ਹੈ ਕਿ ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਪੱਟੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।